ਫਿਰੋਜ਼ਪੁਰ ਵਿੱਚ ਇੱਕ ਮਾਂ ਵੱਲੋਂ ਆਪਣੀ ਹੀ ਧੀ ਨੂੰ ਅਗਵਾ ਕਰਨ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਬਲਵਿੰਦਰ ਸਿੰਘ ਨੇ ਦੱਸਿਆ ਕਿ ਉਹ ਪਿੰਡ ਗਜਨੀਵਾਲਾ ਦਾ ਰਹਿਣ ਵਾਲਾ ਅਤੇ ਚਾਰ ਸਾਲ ਪਹਿਲਾਂ ਉਸ ਦਾ ਵਿਆਹ ਹੋਇਆ ਸੀ ਅਤੇ ਉਦੋਂ ਤੋਂ ਹੀ ਉਸ ਦੀ ਪਤਨੀ ਜਿਹੜੀ ਹੈ ਉਸ ਨਾਲ ਲੜਾਈ ਝਗੜਾ ਕਰਦੀ ਰਹਿੰਦੀ ਸੀ, ਤਾਂ ਲੜਾਈ ਝਗੜਾ ਕਰਕੇ ਉਹ ਪੇਕੇ ਚਲੀ ਗਈ ਸੀ ਤੇ ਕੱਲ ਉਹ ਆਪਣੇ ਨਾਲ ਪੰਜ ਤੋਂ ਸੱਤ ਬੰਦੇ ਲਿਆਈ ਤੇ ਉਸਦੇ ਪਰਿਵਾਰ ਤੇ ਜਿਹੜਾ ਹਮਲਾ ਉਹ ਕਰ ਦਿੱਤਾ ਗਿਆ। ਤਾਂ ਇਸ ਦੌਰਾਨ ਕਈ ਮੈਂਬਰ ਜਿਹੜੇ ਆ ਉਹ ਜ਼ਖਮੀ ਵੀ ਹੋਏ ਆ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਗਜਨੀਵਾਲਾ ਦੀਆਂ ਹਨ, ਜਿੱਥੇ ਇੱਕ ਪਤੀ ਵੱਲੋਂ ਆਰੋਪ ਲਗਾਏ ਗਏ ਆ ਕਿ ਉਸ ਦੀ ਪਤਨੀ ਨੇ ਉਸ ਦੀ ਬੱਚੀ ਨੂੰ ਜਿਹੜਾ ਅਗਵਾ ਕੀਤਾ, ਤਾਂ ਕਈ ਲੋਕਾਂ ਵੱਲੋਂ ਉਹਨਾਂ ਦੇ ਪਰਿਵਾਰ ਤੇ ਹਮਲਾ ਵੀ ਜਿਹੜਾ ਉਹ ਕੀਤਾ ਗਿਆ। ਤਾਂ ਸੀਸੀਟੀਵੀ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਔਰਤ ਤੇ ਕੁਝ ਲੋਕ ਜਿਹੜੇ ਆਉਂਦੇ ਆ ਤੇ ਬੱਚੀ ਨੂੰ ਚੁੱਕ ਕੇ ਲਿਜਾ ਰਹੇ ਆ। ਤਾਂ ਪੀੜਤ ਪਰਿਵਾਰ ਵੱਲੋਂ ਅ, ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਇਨਸਾਫ ਜਿਹੜਾ ਉਹ ਦਿੱਤਾ ਜਾਵੇ ਅਤੇ ਉਸ ਦੀ ਬੱਚੀ ਨੂੰ ਅਗਵਾ ਕਰਨ ਵਾਲੇ ਅਤੇ ਉਹਨਾਂ ਨਾਲ ਕੁੱਟਮਾਰ ਕਰਨ ਵਾਲੇ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇ। ਉੱਥੇ ਹੀ ਅਗਰ ਪੁਲਿਸ ਦੀ ਗੱਲ ਕਰੀਏ ਤਾਂ ਪੁਲਿਸ ਨੇ ਪੀੜਤ ਦੇ ਬਿਆਨਾਂ ਤੇ ਅ, ਪਤਨੀ ਸਮੇਤ ਸੱਤ ਲੋਕਾਂ ਦੇ ਖਿਲਾਫ ਮਾਮਲਾ ਜਿਹੜਾ ਉਹ ਦਰਜ ਕਰ ਦਿੱਤਾ ਅਤੇ ਅੱਗੇ ਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਸ ਪੂਰੇ ਮਾਮਲੇ ਤੇ ਪੀੜਤ ਪਰਿਵਾਰ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਮੇਰਾ ਨਾਮ ਬਲਜਿੰਦਰ ਸਿੰਘ ਹੈ ਤੇ ਡੈਡੀ ਦਾ ਨਾਮ ਮੱਲ ਸਿੰਘ, ਪਿੰਡ ਮੇਰਾ ਗਜਨੀ ਵਾਲਾ ਹੈ। ਤੇ ਅੱਜ ਤੋਂ ਤਕਰੀਬਨ ਚਾਰ ਸਾਲ ਪਹਿਲਾਂ ਮੇਰਾ ਰੀਤੀ ਰਿਵਾਜਾਂ ਦੇ ਅਨੁਸਾਰ ਮੇਰਾ ਵਿਆਹ ਹੋਇਆ ਸੀ ਪਿੰਡ ਤਰਿੱਡਿਆਂ, ਤੇ ਮੇਰੀ ਘਰ ਵਾਲੀ ਦਾ ਨਾਂ ਜਸਵੀਰ ਕੌਰ ਹੈ, ਉਹਦੇ ਡੈਡੀ ਦਾ ਨਾਂ ਦਰਸ਼ਨ ਸਿੰਘ, ਉਹਦੇ ਤਾਏ ਦਾ ਨਾਂ ਹੈਗਾ ਚਿਮਨ ਸਿੰਘ। ਤੇ ਸ਼ੁਰੂ ਤੋਂ ਲੈ ਤੇ ਉਹਨਾਂ ਨੇ ਸਾਡੇ ਨਾਲ ਨਾ ਬੜਾ ਹੀ ਜ਼ਿਆਦਾ ਧੱਕਾ ਕਰਨਾ ਸ਼ੁਰੂ ਕਰ ਦਿੱਤਾ। ਉਹਦੇ ਉਹ ਆਦੀ ਮਾਂ ਦੇ ਮਗਰ ਲਾ- ਮਾਂ ਦੇ ਮਗਰ ਲੱਗਦੀ ਸੀ ਤੇ ਆਦੇ ਤਾਏ ਦੇ, ਤੇ ਉਹਦਾ ਤਾਇਆ ਨਹੀਂ ਚਾਹੁੰਦਾ ਸੀ ਵੀ ਇਹਦਾ ਘਰ ਬਣੇ। ਉਹਨੇ ਆਦੀ ਮਾਂ ਦੇ ਮਗਰ ਲੱਗ ਤੇ ਇਹਦਾ ਘਰ ਪੱਟ ਲਿਆ। ਛੇ ਮਹੀਨੇ ਬੜੀ ਮੁਸ਼ਕਲ ਨਾਲ ਸਾਡੇ ਕੋਲ ਰਹੀ ਹੈ, ਉਹ ਵੀ ਪੰਚਾਇਤਾਂ ਨਾਲ, ਇੱਥੇ ਰਹਿੰਦੀ ਨਹੀਂ ਸੀ। ਤੇ ਉਸ ਤੋਂ ਬਾਅਦ ਛੇ ਮਹੀਨੇ ਦੀ ਉੱਥੇ ਉੱਥੇ ਚਲੀ ਗਈ ਤੇ ਉਹ ਪ੍ਰੈਗਨੈਂਟ ਸੀ, ਤੇ ਉਸ ਤੋਂ ਬਾਅਦ ਉਹਦੇ ਕੁੱਖੋਂ ਇੱਕ ਗੁੜੀਆ ਪੈਦਾ ਹੋਈ ਹੈ ਆਰਵ। ਚਾਰ ਸਾਢੇ ਸਾਢੇ ਤਿੰਨ ਸਾਲ ਹੋ ਗਏ ਨੇ ਤਕਰੀਬਨ, ਉਹ ਆਦੇ ਪੇਕਿਆਂ ਤੇ ਹੀ ਰਹਿ ਰਹੀ ਉਸ ਤੋਂ ਬਾਅਦ। ਤੇ ਮੈਂ ਦੋ ਸਾਲ ਕੋਰਟ ਦੇ ਵਿੱਚ ਕੇਸ ਵੀ ਕੀਤਾ ਵੀ ਮੈਂ ਆਪਣੀ ਗੁੜੀਆ ਨੂੰ ਤੇ ਉਹਨੂੰ ਵਸਾਉਣਾ ਚਾਹੁੰਦਾ ਹਾਂ, ਪਰ ਉਹ ਦੋ ਸਾਲਾਂ ਵਿੱਚ ਇੱਕ ਵਾਰ ਵੀ ਤਰੀਕ ਤੇ ਨਹੀਂ ਆਈ ਤੇ ਨਾ ਉਹ ਮੇਰੇ ਕੋਲ ਵਸਣ ਲਈ ਰਾਜ਼ੀ ਹੋਈ। ਤੇ ਹੁਣ ਤਕਰੀਬਨ ਮਹੀਨਾ ਡੇਢ ਪਹਿਲਾਂ ਦੀ ਗੱਲ ਏ, ਉਹਨਾਂ ਨੇ ਪੰਚਾਇਤ ਭੇਜੀ ਸਾਡੇ ਘਰ। ਉਹ ਕਹਿੰਦੇ ਵੀ ਗੁੜੀਆ ਤੁਸੀਂ ਆਦੀ ਵਾਪਸ ਲੈ ਆਇਓ, ਤੁਹਾਡੀ ਗੁੜੀਆ ਹੈ, ਗੁੜੀਆ ਬਾਪ ਕੋਲ ਰਵੇ ਦੀ, ਤੇ ਜਿਹੜਾ ਸਮਾਨ ਹੈ ਸਾਡਾ ਜਿੰਨਾ ਵੀ ਵਿਆਹ 'ਚ ਦਿੱਤਾ ਵਾ ਅਸੀਂ ਦਾਜ ਦਾ, ਉਹ ਵਾਪਸ ਲਵਾਂਗੇ। ਤੇ ਅਸੀਂ ਪੰਚਾਇਤ ਦੀ ਗੱਲ ਮੰਨੀਏ ਤੇ ਆ ਪੰਚਾਇਤ ਨੇ ਰਾਜੀਨਾਮਾ ਸਾਡਾ ਕਰਵਾਇਆ ਹੈ, ਉਹਦਾ ਨਾਂ ਦਾ ਸਟਾਂਪ ਖਰੀਦਾ ਵਾ ਹੈ ਤੇ ਜਿਹੜਾ ਲਿਖਤ ਪੜਤ ਸਾਰੀ ਪੰਚਾਇਤ ਨੇ ਕਰਵਾ ਕੇ ਸਾਨੂੰ ਦਿੱਤੀ ਏ। ਤੇ ਅਸੀਂ ਗੁੜੀਆ ਉਹਨੇ ਪੰਚਾਇਤ ਨੇ ਸਾਨੂੰ ਲਿਆ ਕੇ ਦੇ ਦਿੱਤੀ, ਸਮਾਨ ਅਸੀਂ ਸਾਰੇ ਦਾ ਸਾਰਾ ਉਹਨਾਂ ਨੂੰ ਵਾਪਸ ਕਰ ਦਿੱਤਾ।
ਉਹਨਾਂ ਸਾਡੇ ਕੋਲ ਗੁੱਡੀਆ ਹੈਗੀ ਸੀ ਤੇ ਉਹਨਾਂ ਗੁੰਡੇ ਪਾਏ ਨੇ ਤੇ ਗੁੱਡੀਆ ਖੋਲ ਗਏ ਨੇ। ਸਾਡੇ ਨਾਲ ਬਹੁਤ ਕੁੱਟਮਾਰ ਕੀਤੀ ਨੇ, ਗੁੰਡੇ ਪਾਏ ਨੇ, ਬੜੀਆਂ ਧਮਕੀਆਂ ਦਿੰਦੇ ਸੀ। ਸਾਡੀ ਕੋਈ ਸੁਣਾਈ ਨਹੀਂ ਹੋ ਰਹੀ ਕਿਸੇ ਤਰ੍ਹਾਂ ਦੀ ਵੀ, ਤੇ ਉਹ ਬਹੁਤ ਸਾਨੂੰ ਕੁੱਟਮਾਰ ਕਰ ਗਏ। ਇੱਕ ਗੁੱਡੀ ਮੇਰੀ ਹੂੰ।
ਉਹਨਾਂ ਫਾਇਰ ਕੱਢੇ ਨੇ, ਉਹਨਾਂ ਸਾਡੇ ਘਰੇ ਆ ਕੇ ਫਾਇਰ ਵੀ ਕੱਢੇ ਨੇ, ਸਾਡੇ ਤੇ ਕਾਪੇ ਵੀ ਚਲਾਏ ਨੇ ਤੇ ਚਾਚੇ ਮੇਰੇ ਦੀ ਉਹਨਾਂ ਨੇ ਬਾਂਹ ਵੀ ਵੱਢ ਦਿੱਤੀ ਏ। ਤੇ ਚਾਚਾ ਮੇਰਾ ਹੁਣ ਵੀ ਅਜੇ ਵੀ ਹੁਣ ਤੱਕ ਹਸਪੀਟਲ ਦੇ ਵਿੱਚ ਦਾਖਲ ਏ, ਉੱਥੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ, ਅਜੇ ਤੱਕ ਉਹਨੂੰ ਹੋਸ਼ ਨਹੀਂ ਆਉਂਦਾ ਪਿਆ। ਤੇ ਪੁਲਿਸ ਪ੍ਰਸ਼ਾਸਨ ਬਸ ਆਦੀ ਕਮ ਨਾਕਾਮੀਆਂ ਦੇ ਕਾਰਨ ਪੂਰਾ ਕੰਮ ਨਹੀਂ ਕਰ ਰਹੀ ਤੇ ਉਹਨਾਂ ਉਹਨਾਂ ਨੂੰ ਅਰੈਸਟ ਕਰ ਰਹੀ ਏ। ਤੇ ਜੇ ਮੇਰੀ ਗੁੜੀਆ ਨੂੰ ਕੁਝ ਵੀ ਹੋ ਗਿਆ ਜਾਂ ਉਹ ਡਿਪਰੈਸ਼ਨ ਵਿੱਚ ਚਲੀ ਗਈ, ਤੇ ਉਹਨਾਂ ਨੇ ਪਹਿਲਾਂ ਗੁੰਡਾਗਰਦੀ ਵਿਖਾਈ ਏ ਤੇ ਹੁਣ ਇੱਕ ਬਾਪ ਆਦੀ ਗੁੰਡਾਗਰਦੀ ਵਿਖਾਵੇ ਦਾ ਤੇ ਇਹੋ ਜਿਹੀ ਗੁੰਡਾਗਰਦੀ ਵਿਖਾਵੇ ਦਾ ਕਿ ਦੁਨੀਆ ਯਾਦ ਰੱਖੇ ਦੀ। ਤੇ ਜਾਂ ਤਾਂ ਸਰਕਾਰ ਨੂੰ ਵੀ ਬੇਨਤੀ ਹੈ, ਪ੍ਰਸ਼ਾਸਨ ਨੂੰ ਵੀ, ਵੀ ਇਨਸਾਫ ਕਰਵਾਇਆ ਜਾਵੇ ਤੇ ਜਿਹੜੀ ਲਿਖਤ ਪੜ੍ਹਤ ਦੇ ਵਿੱਚ ਉਹਨਾਂ ਕੀਤੀ ਗੱਲ, ਗੁੱਡੀਆ ਮੈਨੂੰ ਵਾਪਸ ਦਵਾਈ ਜਾਵੇ ਤੇ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ, ਜਲਦੀ ਤੋਂ ਜਲਦੀ ਉਹਨੂੰ ਅਰੈਸਟ ਕੀਤਾ ਜਾਵੇ। ਤੇ ਜੇ ਇੱਕ ਪਿਓ, ਇੱਕ ਮਜਬੂਰ ਪਿਓ ਆਪਦੀ ਗੁੰਡਾਗਰਦੀ ਤੇ ਆ ਗਿਆ ਨਾ, ਫਿਰ ਬੜਾ ਕੁਝ ਹੋ ਜਾਣਾ ਜੀ।